ਇਹਦਾ ਕੀ ਨਾਂ? ਭਾਊ ਦਾ ਪਤਾ ਹੀ ਆ, ਨਾਂ ਵੀ ਲਿਖ ਦਾਂਗੇ।
ਸਰਪੰਚ ਮੌਜੂਦ ਆ ਤੇ ਨਹੀਂ ਗੇਟ ਪੁੱਟਣ ਡਿਆ, ਅਸੀਂ ਸਰ ਆਪੇ ਲਿਖਤੀ ਕਰਾ ਦੇਣੀ।
ਮੰਨੇ ਨਹੀਂ? ਨਹੀਂ, ਮੰਨ ਗਏ। ਉਹ ਤੇ ਆਂਦੇ ਗੇਟ ਦਵਾ ਦਿੰਦੇ। ਮੈਂ ਗੇਟ ਪੁੱਟ ਲਓ ਤੇ ਸੜਕ ਜਿਹੜੀ ਆ ਬਣਾਉਣੀ, ਸਰਕਾਰੀ ਸੜਕ ਆ, ਜਿੱਥੇ ਕਾਨੂੰਨੀ ਕਾਰਵਾਈ ਤੇ ਸੜਕ ਬਣੂਗੀ।
ਹਾਂ, ਬਿਲਕੁਲ, ਕਿਉਂਕਿ ਗੇਟ ਜਿੱਦਾਂ ਲੱਗਾ ਸੀ, 20 ਦਿਨ ਹੋ ਗਏ, 25 ਦਿਨ ਸਾਨੂੰ ਖਰਾਬ ਹੁੰਦਿਆਂ ਨੂੰ ਹੁਣ।
ਤੇ ਬਣਾ ਦੇਣੇ। ਮੈਂ ਲਿਖਤ ਕਰ ਲਓ ਪੰਚਾਇਤ 'ਚ।
ਨਾ ਤੁਸੀਂ ਇੱਟਾਂ ਲਾਓ ਤੇ ਉਹ ਬੂਹਾ ਲਾਓ, ਨਾ ਉਹ ਲਾਉਣਗੇ।
ਬਸ ਠੀਕ ਹੈ ਜੀ, ਠੀਕ ਹੈ ਜੀ।
ਉਹ ਵੀ ਨਹੀਂ ਲਾਉਂਦੇ, ਉਹਨੂੰ ਕੰਧ ਕਰਨ ਸਿੱਧੀ।
ਉਹ
ਕੰਧ ਕਰਨਗੇ ਜੀ।
ਕੰਧ ਕਰੋ ਤੁਸੀਂ, ਕੰਧ ਆਪਣੀ ਕਰ ਲਓ।
ਇੱਕ ਮਿੰਟ ਰੁਕ ਜਾ ਯਾਰ।
ਨਹੀਂ, ਉਹ ਕੰਧ ਕਰਨੀ ਪੈਣੀ।
ਇੱਕ ਮਿੰਟ ਰੁਕ ਜਾ ਯਾਰ ਚਾਚਾ, ਇੱਕ ਮਿੰਟ ਰੁਕ ਜਾ ਯਾਰ। ਇੱਕ ਮਿੰਟ ਰੁਕ ਜਾ।
ਕੰਧ ਕਰਨੀ ਪੈਣੀ।
ਕੰਧ ਕਰਨ ਉਹ ਆਪਦੀ ਵੱਖਰੀ ਚੀਜ਼ ਆ। ਚਲੋ ਆਪਾਂ ਇਸ ਚੀਜ਼ ਦੇ ਆਧਾਰ ਤੇ ਵੀ ਤੁਰ ਪੈਂਦੇ ਆ। ਜੇ ਸੱਚਾਈ ਨੂੰ ਲੈ ਕੇ ਚੱਲੀਏ ਤੇ ਆਹ ਕੰਧ ਵਾ, ਗਲੀ ਆ, ਆਪਾਂ ਇਹ ਗਲੀ ਨੂੰ ਗੇਟ ਨਹੀਂ ਕੱਢ ਸਕਦੇ? ਤੁਸੀਂ ਦੱਸ ਦਿਓ।
ਉਹ ਫੇਰ ਰੇਟ
ਸਾਂਝੇ ਤੇ ਬਣਦਾ।
ਚਲੋ ਨਹੀਂ ਨਿਬੜਦਾ, ਕੋਈ ਗੱਲ ਨਹੀਂ ਜੀ।
ਨਹੀਂ, ਹੁਣ ਤੁਹਾਡਾ ਇੱਧਰ ਗੇਟ ਨਹੀਂ ਹੈਗਾ। ਜੇ ਤੁਸੀਂ ਫੈਸਲਾ ਨਿਬੇੜਨਾ, ਤੁਸੀਂ ਵੀ ਨਾ ਲਾਓ ਤੇ ਉਹ ਗੇਟ ਉਹ ਵੀ ਲਾ
ਭਾਜੀ, ਇਹ ਫੈਸਲਾ ਤੇ ਇੱਕ ਮਹੀਨਾ
ਕੰਜਰਖਾਨਾ
ਅਸੀਂ ਮਹੀਨਾ ਹੋ ਗਿਆ ਧੱਕੇ ਖਾਂਦੇ, ਉਦੋਂ ਕਿੱਥੇ ਸੀ ਆਪਾਂ?
ਫਿਰ ਤੇ ਏਦਾਂ ਹੀ ਰਹਿਣਾ।
ਇੱਕ ਮਹੀਨਾ ਹੋ ਗਿਆ ਅਸੀਂ ਤੁਰੇ ਫਿਰਦੇ, ਉਦੋਂ ਕਿੱਥੇ ਸੀ?
ਇਸੇ ਤੇ ਤੁਹਾਡਾ ਫੈਸਲਾ ਹੋਣਾ।
ਚਲੋ ਨਹੀਂ ਨਹੀਂ, ਬੀਡੀਓ ਸਾਹਿਬ, ਤੁਸੀਂ ਨਹੀਂ ਨਿਬੜਦਾ, ਗੱਲ ਮੁੱਕੀ ਆ। ਇਹ ਗੇਟ ਜੋ ਗੱਲ ਤੇ ਆ, ਸ਼ਾਮਾਂ ਤੱਕ ਤੁਸੀਂ ਸਰਪੰਚ ਦੇ ਖਿਲਾਫ ਸਾਨੂੰ ਕੀ ਲਿਖ ਕੇ ਦਿੰਦੇ ਜੇ ਤੇ?
ਮੇਨ ਗੱਲ ਇਹ ਆ ਕਿ ਉਹ ਗਲੀ ਬਣਾਉਣ ਨੂੰ ਤਿਆਰ ਹੋ ਗਿਆ ਜੀ ਤੇ ਗੇਟ ਆਂਦੇ ਅਸੀਂ ਪੁੱਟ ਕੇ ਪਿੱਛੇ ਲੈ ਜਾਵਾਂਗੇ। ਜਿੱਥੋਂ ਤੱਕ ਸਹਿਮਤੀ ਇਹਨਾਂ ਦੀ ਆਪਸ ਵਿੱਚ ਹੋਈ ਆ, ਉਹ ਆਂਦੇ ਜਿੱਥੇ ਗਲੀ ਗਲੀ ਜਿਹੜੀ ਉਹਨਾਂ ਦੀ ਹੋਈ ਨਾ, ਗਲੀ ਨਜਾਇਜ਼ ਪੁੱਟੀ, ਉਹਨਾਂ ਨੇ ਕਿਹਾ ਤੁਸੀਂ ਨਜਾਇਜ਼ ਪੁੱਟੀ, ਤੁਹਾਡੇ ਤੇ ਕਾਰਵਾਈ ਹੋਊਗੀ।
ਸਾਡੀ ਸਹਿਮਤੀ ਕੋਈ
ਅਸੀਂ ਕਾਰਵਾਈ ਕਰਾਂਗੇ। ਗਲੀ ਬਣਾਉਣ ਨੂੰ ਤਿਆਰ ਹੈ ਸਰਪੰਚ ਤੇ ਗੇਟ ਆਉਂਦੇ ਜਿੱਥੇ ਹੈਗਾ ਸੀ ਅਸੀਂ ਉੱਥੇ ਲੈ ਜਾਣੇ ਵਾਪਸ।
ਬੀਡੀਓ ਸਾਹਿਬ, ਤੁਸੀਂ ਸਮਝੌਤਾ ਕਰਵਾਉਣ ਵਾਸਤੇ ਆਏ ਜਾਂ ਕਾਰਵਾਈ ਕਰਨ ਵਾਸਤੇ?
ਕਾਰਵਾਈ ਕਰਨ ਵਾਸਤੇ ਆਏ ਜੀ। ਮੈਂ ਕਾਰਵਾਈ ਕਰਨਾ, ਮੈਂ ਕਾਰਵਾਈ, ਭਾਜੀ, ਕਾਰਵਾਈ ਦਾ ਮੈਂ ਲਿਖਤਾ ਵਾ। ਅੱਜ ਵੀ ਐਸਪੀ ਸਾਹਿਬ ਨੂੰ ਮੈਂ ਲਿਖ ਦੇਣਾ ਕਿ ਇਹਨਾਂ ਦੇ ਪਰਚੇ ਦਰਜ ਕਰ ਦਿਓ। ਪਰ ਕਾਰਵਾਈ ਕਰਾਂਗੇ ਅਸੀਂ ਜੀ।
ਹਾਂ, ਬਿਲਕੁਲ।
ਜਿਹਨਾਂ ਦੀ ਕਾਰਵਾਈ ਬਣਦੀ, ਕਾਰਵਾਈ ਕਰਾਂਗੇ।
ਕਿੰਨੇ ਦਾ ਗਲੀ ਬਣਾਉਂਦੇ ਆ?
ਉਹ ਠੀਕ।
ਨਹੀਂ, ਜਦੋਂ ਕਾਰਵਾਈ ਕਰਨੀ ਜਾਂ ਪਰਚਾ ਕਰ, ਇੱਕ ਕੰਮ ਕਰਾਂਗੇ ਨਾ ਫਿਰ।
ਨਹੀਂ ਨਹੀਂ ਜੀ, ਅਸੀਂ ਆਇਆ ਚੀਜ਼ ਨਾਲ ਅਸੀਂ ਨਹੀਂ ਸਹਿਮਤ। ਅਸੀਂ ਇੱਕ ਮਹੀਨਾ ਹੋ ਗਿਆ ਤੁਰੇ ਫਿਰਦੇ ਨੂੰ।
ਜੇ ਤਾਂ ਕਹੋਗੇ ਤਾਂ ਅਸੀਂ ਕਾਰਵਾਈ ਕਰਾਂਗੇ ਫਿਰ।
ਹਾਂਜੀ, ਆਹੋ।
ਆਹ ਜੋ ਬਣਦੀ ਹੈ ਜੋ ਅੱਗੇ ਲਿਖਿਆ ਮਿਲੀ ਭੁਗਤ ਨਾਲ ਸਰਪੰਚ ਦੀ ਨਾਲ ਲਿਖ ਕੇ ਦੋ ਤੇ ਅਸੀਂ ਡੀਸੀ ਦੇ ਵੀ ਪੇਸ਼ ਹੋਈਏ, ਜੋ ਬਣਦੀ ਕਾਰਵਾਈ।
ਪਰਚੇ ਕਰਨ ਵਾਸਤੇ ਲਿਖਾਂਗੇ ਅਸੀਂ, ਬਸ ਠੀਕ ਆ।
ਬੀਡੀਓ ਸਾਹਿਬ, ਸਰਪੰਚ ਦਾ ਕੀ ਰੋਲ ਹੈ ਜੀ ਵਿੱਚ ਦੇ?
ਇਹਦੇ ਬਾਰੇ ਭਾਜੀ ਸਾਨੂੰ ਕੋਈ ਪਤਾ ਨਹੀਂ ਹੈਗਾ ਸਰਪੰਚ ਦੇ ਰੋਲ ਬਾਰੇ। ਅਸੀਂ ਆਪਣੇ ਪੱਤਰ ਵਿਹਾਰ ਕੀਤੇ ਹੋਏ ਆ ਜੋ ਵੀ ਹੈਗੇ, ਸਾਨੂੰ ਸਰਪੰਚ ਦੇ ਰੋਲ ਦਾ ਕੋਈ ਪਤਾ ਨਹੀਂ। ਉਹਦੇ ਬਾਰੇ ਸੈਕਟਰੀ ਉਹ ਟਾਈਮ ਦਾ ਜਾਣਦਾ ਵਾ, ਦਲਜੀਤ ਸਿੰਘ ਪੰਚਾਇਤ ਅਫਸਰ ਜਾਣਦਾ ਵਾ। ਉਹ ਅੱਜ ਅਨੰਦਪੁਰ ਸਾਹਿਬ ਗਏ ਆ, ਉਹਨਾਂ ਨੇ ਬੁੱਧਵਾਰ ਨੂੰ ਆ ਜਾਣਾ। ਜੋ ਵੀ ਗੱਲਬਾਤ ਹੋਈ ਉਹ ਦੱਸਣਗੇ ਉਹਨਾਂ ਦਾ ਕੀ ਆ ਕੀ ਨਹੀਂ ਆ। ਇਹਦੇ ਬਾਰੇ ਬੀਡੀਓ ਨੂੰ ਕੋਈ ਨਹੀਂ ਪਤਾ।
ਵੇਖੋ ਜੀ, ਆਪਣੇ ਸੈਕਟਰੀ ਸਾਹਿਬ ਨੇ ਲਿਖ ਕੇ ਦਿੱਤਾ ਵਾ ਵੀ ਜਿਹੜੀ ਸਾਡੇ ਕੋਲੋਂ ਕੋਈ ਵੀ ਮਨਜ਼ੂਰੀ ਇਹਦੇ ਵਿੱਚ ਨਹੀਂ ਲਈ ਗਈ, ਨਾ ਸਰਪੰਚ ਵੱਲੋਂ ਹੀ ਲਈ ਗਈ ਆ। ਤੇ ਇਹਦੇ 'ਚ ਇਹ ਵੀ ਲਿਖਿਆ ਵੀ ਜੋ ਬਣਦੀ ਕਾਰਵਾਈ ਸਰਪੰਚ ਤੇ ਵੀ ਕੀਤੀ ਜਾਵੇ।
ਠੀਕ ਹੈ ਜੀ।
ਇਹ ਲਿਖਿਆ ਵਾ, ਚਿੱਠੀਆਂ 'ਚ ਪਿਆ ਵਾ।
ਤੇ DDPO ਸਾਹਿਬ ਨੂੰ ਵੀ ਚਿੱਠੀ ਗਈ ਆ ਜਿਹਦੇ 'ਚ ਸਰਪੰਚ ਤੇ ਵੀ ਬਣਦੀ ਕਾਰਵਾਈ ਕੀਤੀ ਜਾਏ, ਇਹਦੇ ਤੇ ਕੋਈ ਮਨਜ਼ੂਰੀ ਨਹੀਂ।
ਅਸੀਂ ਲਿਖਿਆ ਜੀ ਆਪਣਾ ਆਪਣੇ ਵੱਲੋਂ ਪੱਤਰ ਵਿਹਾਰ ਪੂਰੇ ਕੀਤੇ ਆ, ਪੁੱਛ ਲਓ ਆਪਣੇ ਵੱਲੋਂ ਕੋਈ ਵੀਡੀਓ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿ ਪੱਤਰ ਵਿਹਾਰ 'ਚ ਕਿਸੇ ਦੇ ਇੱਕ ਵੀ ਕਿਸੇ ਨੇ ਚਿੱਠੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਲਿਖਿਆ ਵਾ। ਹਾਂ, ਇਹ ਬਿਲਕੁਲ ਲਿਖ ਕੇ ਦਿੱਤਾ ਗਿਆ ਵਾ ਵੀ ਪਰਿਵਾਰ ਤੇ ਵੀ ਤੇ ਸਰਪੰਚ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿੱਦਣ ਇਹ ਗੇਟ ਦੇ ਨਾਲ ਜਾਂ ਗਲੀ ਨਾਲ ਛੇੜਛਾੜ ਹੋਈ ਹੈ, ਉਦੋਂ ਤੋਂ ਹੀ ਤੁਹਾਡੇ ਧਿਆਨ ਵਿੱਚ ਹੈ ਸਾਰਾ ਮਸਲਾ?
ਮੇਰੇ ਭਾਜੀ ਧਿਆਨ ਵਿੱਚ ਥੋੜੇ ਦਿਨ ਹੋਏ ਆ, 8-10 ਹੋਏ ਆ। ਮੈਂ ਆਪਣੇ ਵੱਲੋਂ ਜਿੰਨੀਆਂ ਜਿੰਦਾਂ ਦਾ ਮੇਰੇ ਧਿਆਨ 'ਚ ਹੋਇਆ ਨਾ, ਉਦੋਂ ਦੀਆਂ ਮੈਂ ਆਪਣੇ ਵੱਲੋਂ ਪੂਰੇ ਪੱਤਰ ਵਿਹਾਰ ਕਰਕੇ ਚਿੱਠੀ ਵਿਹਾਰ ਕੀਤੀ ਹੋਈ ਆ।
ਠੀਕ। ਫਿਰ ਕਾਰਵਾਈ ਕਿਉਂ ਨਹੀਂ ਹੋਈ ਅਜੇ ਤੱਕ ਇਹਨਾਂ ਦੇ?
ਕਾਰਵਾਈ ਜੀ ਆਪਣੇ ਵੱਲੋਂ ਮੈਂ ਲਿਖਤਾ ਵਾ, ਮੇਰੇ ਸੈਕਟਰੀ ਇੱਕ ਹੀ, ਕਿਉਂਕਿ ਬਾਕੀ ਬਲਾਕਾਂ 'ਚ 40 8-8 ਸੈਕਟਰੀ ਹੈ, ਮੇਰੇ ਕੋਲ ਇੱਕੋ ਸੈਕਟਰੀ ਹੋਣ ਕਰਕੇ, ਪੰਚਾਇਤ ਅਫਸਰ ਹੋਣ ਕਰਕੇ, ਜੇ ਸੈਕਟਰੀ ਮੇਰੇ ਕੋਲ ਵੀ ਹੁੰਦੇ ਚਾਰ ਚਾਰ ਤੇ ਉਦੋਂ ਦੀਆਂ ਕਾਰਵਾਈਆਂ। ਮੈਂ ਆਪਣੇ ਵੱਲੋਂ SP ਸਾਹਿਬ ਨੂੰ ਵੀ, ਸੌਰੀ SHO ਸਾਹਿਬ ਨੂੰ ਵੀ ਲਿਖਤਾ ਵਾ, DDPO ਸਾਹਿਬ ਨੂੰ ਵੀ ਲਿਖਤਾ ਵਾ। ਅਸੀਂ ਆਪਣੇ ਵੱਲੋਂ ਪੂਰੀ ਕਾਰਵਾਈ ਹੋਈ ਸਾਡੇ ਵੱਲੋਂ।
ਜਦੋਂ ਦਾ ਧਿਆਨ ਚ ਆ ਉਦੋਂ ਦਾ ਸਰ
ਚਲੋ
ਅਸੀਂ ਧਿਆਨ ਬਾਰੇ ਆਪਣੀ ਕਰ ਇਹ ਆਪ ਦੱਸ ਸਕਦੇ ਆ
ਕਾਰਵਾਈ ਕਰਤੀ ਆ ਸਰ, ਕੋਈ ਲੇਟ ਨਹੀਂ ਕੀਤਾ ਸਰ ਉਹਨਾਂ ਨੇ।
ਵੇਖੋ ਜੀ, ਠੀਕ ਆ ਵੀਡੀਓ ਸਾਹਿਬ, ਤੁਸੀਂ ਮਤਲਬ ਗੇਟ ਪਟਾਉਣ ਆਏ ਹਾਂ ਜੀ, ਉਹ ਸਹਿਮ ਉਹ ਗੱਲ ਤੇ ਨਹੀਂ ਮਤਲਬ ਕਿ ਆਪਾਂ ਇਹ ਚੱਲਦੇ, ਤੇ ਤੁਸੀਂ ਸ਼ਾਮਾਂ ਤੱਕ ਜਿਹੜਾ ਵਾ ਸਵੇਰ ਤੱਕ ਸਾਨੂੰ ਇਹਨਾਂ ਦੀ ਲਿਖਤੀ ਦਿਓ ਸਰ ਇਹਨਾਂ ਦੇ ਖਿਲਾਫ, ਤੇ ਜੋ ਵੀ ਆ ਡੀਸੀ ਸਾਹਿਬ ਨੂੰ ਕਰੋ ਤੇ ਜੋ ਬਣਦੀ ਕਾਰਵਾਈ ਉਹਨਾਂ ਦੇ ਹੋਵੇ।
ਕਿ ਸਾਡੇ ਵੱਲੋਂ ਜੇ ਕੋਈ ਢਿੱਲ ਆ ਤੇ ਕਾਰਵਾਈ ਦੀ ਅਸੀਂ ਆਪਣੀ ਕਾਰਵਾਈ ਸ਼ਾਮਾਂ ਤੱਕ ਚਿੱਠੀ ਕੱਢ ਕੇ ਸੈਕਟਰੀ ਨੂੰ ਨਾਲ ਤਾਰਾ ਕਰਕੇ ਨਾਲ ਅਸੀਂ ਲਿਖ ਦੇਣਾ ਕਿ ਜੇ ਇਹਨਾਂ ਨੇ ਕੋਈ ਵੀ ਨਹੀਂ ਕਾਰਵਾਈ ਇਹ ਗਲੀ ਬਣਾਈ ਉਹ ਆਂਦਾ, ਉਹਦੇ ਜ਼ਿੰਮੇਵਾਰ ਇਹਨਾਂ ਤੇ ਕਾਰਵਾਈ ਹੋਊਗੀ, ਬਣਦੀ ਕਾਰਵਾਈ ਕੀਤੀ ਜਾਊਗੀ।
ਬਸ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਜੀ, ਵੀ ਤੁਰੰਤ ਪਟਾਓ।
ਕੀ ਮਾਮਲਾ ਸਾਰਾ ਇਹ ਜਿਹੜਾ ਬਾਰ-ਬਾਰ ਤੁਹਾਨੂੰ ਚੱਕਰ ਮਾਰਨੇ ਪੈਂਦੇ ਦਫ਼ਤਰ 'ਚ?
ਇਹ ਮਸਲਾ ਜੀ ਗਲੀ ਦਾ ਵਾ। ਗਲੀ ਇਦਾਂ ਹੀ 130 ਫੁੱਟ ਲੰਬਾਈ ਸੀ ਉਹ ਖੰਭੇ ਤੱਕ, ਇਹਨਾਂ ਨੇ ਕੀਤਾ ਵਾ 70 ਫੁੱਟ ਤੇ ਲਿਆਣ ਕੇ ਤੇ ਆਪਦਾ ਗੇਟ ਲਾਤਾ ਵਾ, ਜਿਹੜੇ ਬਿਲਕੁਲ ਵੀ ਧੱਕੇਸ਼ਾਹੀ ਆ।
ਹੂੰ ਹੂੰ
ਇਹ ਬਜ਼ੁਰਗ ਆ, ਬੱਚੇ ਇਹਨਾਂ ਦੇ ਬਾਹਰ ਆ, ਤੇ ਇਹ ਇਹਨਾਂ ਨੇ ਕੀ ਕੀਤਾ, ਇੱਥੇ ਲਿਆਣ ਕੇ ਲਾਤਾ ਤੇ ਇੱਟਾਂ ਜਿਹੜੀਆਂ ਵਾ ਆਪਦੀ ਬਿਨਾਂ ਮਨਜ਼ੂਰੀ ਤੋਂ ਹੀ ਜਿਹੜੇ ਸਰਪੰਚ ਦੀ ਸਹਿਮਤੀ ਨਾਲ ਪੁੱਟੀਆਂ ਗਈਆਂ ਵਾ।
ਹੂੰ
ਤੇ ਅਸੀਂ ਪ੍ਰਸ਼ਾਸਨ ਦੇ ਅਗਾੜੀ ਅਪੀਲ ਕੀਤੀ, ਡੀਸੀ ਸਾਹਿਬ ਨੂੰ ਵੀ ਪੇਸ਼ ਹੋਏ ਹਾਂ, ਤੇ ਉੱਥੇ ਵੀ ਉਹਨਾਂ ਮੁੜ ਕੇ ADC ਸਾਹਿਬ ਨੇ ਵੀ ਆਪਣਾ BDO ਸਾਹਿਬ ਨਾਲ ਗੱਲ ਕੀਤੀ ਸੀ, ਤੇ ਇਹਨਾਂ ਨੇ ਵੀ ਚਲੋ ਕਿਹਾ ਵਾ ਵੀ ਇਹਨਾਂ ਬਿਨਾਂ ਮਨਜ਼ੂਰੀ ਤੋਂ ਜਿਹੜੀਆਂ ਇੱਟਾਂ ਪੁੱਟੀਆਂ ਵਾ ਤੇ ਗੇਟ ਜਿਹੜਾ ਵਾ ਨਜਾਇਜ਼ ਲੱਗਾ ਵਾ, ਇਹ ਅਸੀਂ 1-2 ਦਿਨਾਂ ਦੇ ਵਿੱਚ ਵਿੱਚ ਪਟਾ ਦਾਂਗੇ।
ਹੂੰ ਕੀ ਸਰਕਾਰੀ ਗਲੀ ਦੀਆਂ ਜਿਹੜੀਆਂ ਇੱਟਾਂ ਪੁੱਟ ਕੇ ਘਰ ਲੈ ਗਏ?
ਹਾਂਜੀ, ਕੁਝ ਘਰ ਲੈ ਗਏ, ਕੁਝ ਆ ਪਈਆਂ ਵਾ।
ਹੂੰ
ਪਹਿਲੀ ਗੱਲ ਤੇ ਇਹ ਆ ਜੀ, ਵੇਖੋ ਜਿਹੜੀ ਬਿਨਾਂ ਮਨਜ਼ੂਰੀ ਤੋਂ ਆਪਾਂ ਗਲੀ ਪੁੱਟਦੇ ਆਪਾਂ ਨੂੰ ਅਧਿਕਾਰ ਹੀ ਨਹੀਂ।
ਹੂੰ
ਜੇ ਕਾਨੂੰਨ ਦੇ ਹਦਾਇਤਾਂ ਤੇ ਚੱਲੀਏ, ਇਹਦੀ ਮਨਜ਼ੂਰੀ ਬੜੀ ਥਾਵਾਂ ਤੋਂ ਲੈਣੀ ਪੈਂਦੀ ਆ। ਤੇ ਅਸੀਂ BDO ਸਾਹਿਬ ਨੂੰ ਵੀ ਕਿਹਾ ਸੀ, BDO ਸਾਹਿਬ ਨੇ ਲਿਖ ਕੇ ਥਾਣੇ ਨੂੰ ਦਿੱਤਾ ਵਾ ਵੀ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਤੇ ਗੇਟ ਵੀ ਪਟਾਇਆ ਜਾਵੇ। ਤੇ BDO ਸਾਹਿਬ ਵੀ ਆਏ ਆ ਤੇ ਉਹ ਕੁਝ ਮੰਗ ਰੱਖਦੇ ਆ ਵੀ ਅਸੀਂ ਗੇਟ ਦੀ ਜਿਹੜੀ ਗੱਲ ਆ, ਅੱਜ ਆਪਾਂ ਆਏ ਆ ਗੇਟ ਤੇ, ਅਸੀਂ ਇਹੋ ਚਾਹੁੰਦੇ ਆ ਵੀ ਅੱਜ ਇਹ ਜਿਹੜਾ ਗੇਟ ਪੁੱਟਿਆ ਜਾਵੇ, ਗਲੀ ਜਿੱਦਾਂ ਪ੍ਰੋਪਰ ਅੱਗੇ ਬਣੀ ਸੀ ਉਦਾਂ ਬਣੇ, ਜੋ ਬਣਦੀ ਕਾਰਵਾਈ ਹੋਵੇ।
ਗਾਂ ਫੇਰ ਨਾ ਕਲੇ ਕੋਈ ਰਵੇ ਇਹਨਾਂ ਦੀ
ਬਸ ਠੀਕ।
ਹਾਂਜੀ।
ਲੜਾਈ ਝਗੜਾ ਨਿਬੜਿਆ ਰਵੇ।
ਹਾਂਜੀ ਸਰ, ਮੁੰਡੇ ਪਿੰਡ ਜਿਹੜਾ ਗਲੀ ਪੁੱਟ ਕੇ ਸਰਕਾਰੀ ਕੋਈ ਕਿਸੇ ਨੇ ਗੇਟ ਅੱਗੇ ਕਰਕੇ ਲਗਾ ਲਿਆ, ਤੁਹਾਡੇ ਵੱਲੋਂ ਕੀ ਕਾਰਵਾਈ ਆ?
ਸਾਡੇ ਵੱਲੋਂ ਸਰ ਜਿਹੜੀ ਇਹ ਕਾਰਵਾਈ ਇਹ ਹੋਈ ਹੈ, ਜੋ ਗੇਟ ਇਹਨਾਂ ਨੇ ਲਾਇਆ ਵਾ ਸਰਕਾਰੀ ਥਾਂ 'ਚ, ਇਹਨਾਂ ਨੂੰ ਕਹਿ ਤਾ ਹੈ ਕਿ ਗੇਟ ਪੁੱਟ ਕੇ ਤੇ ਵਾਪਸ ਜਿੱਥੇ ਗੇਟ ਹੈਗਾ ਉੱਥੇ ਆਪਣਾ ਗੇਟ ਲਾਇਆ ਜਾਵੇ, ਤੇ ਗਲੀ ਜਿਹੜੀ ਸਰਕਾਰੀ ਪੁੱਟੀ ਗਈ ਆ ਕਿਹੜੇ ਅਧਿਕਾਰਾਂ ਨਾਲ ਪੁੱਟੀ ਗਈ ਆ, ਉਹ ਮੁੜ ਗਲੀ ਬਣਾਈ ਜਾਵੇ।
ਹੂੰ ਤੇ ਜਿਹੜੀ ਗਲੀ ਪੁੱਟੀ ਗਈ ਉਹਦੀ ਕੀ ਕਾਰਵਾਈ ਕੀਤੀ ਜਾਏਗੀ?
ਉਹਦੀ ਕਾਰਵਾਈ ਦੀ ਸਰ ਅਸੀਂ ਥਾਣੇ ਨੂੰ ਲਿਖਤਾ ਵਾ ਆਪਣੇ ਵੱਲੋਂ ਤੇ ਉੱਚ ਅਧਿਕਾਰੀਆਂ ਨੂੰ ਲਿਖ ਚੁੱਕੇ ਹਾਂ ਕਿ ਇਹਨਾਂ ਨੇ ਗਲੀ ਪੁੱਟੀ, ਆਪਣੀ ਰਿਪੋਰਟ ਭੇਜ ਚੁੱਕੇ ਹਾਂ।
ਅੱਜ ਤੁਸੀਂ ਗੇਟ ਪਟਾਉਣ ਵਾਸਤੇ ਆਏ ਹੋ, ਕੀ ਕਾਰਵਾਈ ਆ?
ਕਾਰਵਾਈ ਇਹ ਆ ਕਿ ਮੇਰੇ ਸੈਕਟਰੀ ਸਾਹਿਬ ਅੱਜ ਛੁੱਟੀ ਤੇ, ਉਹ ਆਏ ਨਹੀਂ ਸੀ ਨਾਲ, ਤੇ ਮੈਂ ਦੂਸਰੇ ਸੈਕਟਰੀ ਸਾਹਿਬ ਤੇ ਆਪਣੇ ਲੈ ਗਿਆ, PO ਸਾਹਿਬ ਵੀ ਛੁੱਟੀ ਤੇ ਆ, ਉਹ ਉਹਨਾਂ ਦੀ ਡਿਊਟੀ ਅਨੰਦਪੁਰ ਸਾਹਿਬ ਲੱਗੀ ਹੋਈ ਆ।
ਹੂੰ
ਤੇ ਇਸ ਕਰਕੇ ਅਸੀਂ ਆਪਣੇ ਵੱਲੋਂ ਜਿਹੜਾ ਵਾ ਥਾਣੇ ਨੂੰ ਲਿਖ ਚੁੱਕੇ ਆ ਗੇਟ ਪਟਾਉਣ ਲਈ। ਜਦੋਂ ਸਾਨੂੰ ਫੋਰਸ ਭੇਜਣਗੇ, ਅਸੀਂ ਉਸ ਵੇਲੇ ਗੇਟ ਆਪਾਂ ਪਟਾ ਦੇਣਾ ਜੀ।
ਇਹਨਾਂ ਨੂੰ ਮਹੀਨੇ ਤੋਂ ਵੱਧ ਹੋ ਗਿਆ ਜੀ ਇਹ ਧੱਕੇ ਖਾਂਦਿਆਂ ਨੂੰ, ਤੇ ਇਹਨਾਂ ਕਾਰਵਾਈ ਕਿਉਂ ਨਹੀਂ ਹੋ ਰਹੀ ਇਹਨਾਂ ਤੇ?
ਕਾਰਵਾਈ ਜੀ, ਮੇਰੇ ਕੋਲ ਜਦੋਂ ਕੇਸ ਆਇਆ, ਮੈਂ ਆਪਣੇ ਵੱਲੋਂ ਕੋਈ ਚਿੱਠੀ ਵਿਹਾਰ, ਮੈਂ ਆਪਣੇ ਵੱਲੋਂ ਜਿੰਨੇ ਵੀ ਚਿੱਠੀ ਹੈ ਨਾ ਵੀਡੀਓ ਵੱਲੋਂ ਥਾਣੇ ਨੂੰ ਲਿਖ ਦਿੱਤੀਆਂ ਗਈਆਂ ਵਾ, ਉੱਚ ਅਧਿਕਾਰੀਆਂ ਨੂੰ ਲਿਖ ਦਿੱਤੀਆਂ।
ਸਾਡੇ ਕੋਲ ਸੁਣਵਾਈ ਹੁੰਦੀ ਕੁਛ ਨਹੀਂ।
ਆਪਣੇ ਸਾਡੇ ਵੀਡੀਓ ਪੱਧਰ ਤੇ ਕੋਈ ਵੀ ਚਿੱਠੀ ਰੁਕੀ ਨਹੀਂ ਹੈਗੀ ਕਾਰਵਾਈ ਦੀ।